ਗਤਕਾ ਫੈਡਰੇਸ਼ਨ ਆਫ ਇੰਡੀਆ ਅਤੇ ਪੰਜਾਬ ਗਤਕਾ ਐਸੋਸੀਏਸ਼ਨ ਵੱਲੋਂ ਮਸਤੂਆਣਾ ਵਿੱਚ ਛੱਬੀ ਸਟੇਟਾਂ ਦੇ ਗਤਕਾ ਖਿਡਾਰੀਆਂ ਦਰਮਿਆਨ ਕਰਵਾਏ ਗਏ ਨੈਸ਼ਨਲ ਗਤਕਾ ਮੁਕਾਬਲਿਆਂ ਵਿੱਚ ਬਟਾਲਾ ਦੀਆਂ ਤਿੰਨ ਧੀਆਂ ਅਤੇ ਇੱਕ ਬੇਟੇ ਨੇ ਅਲੱਗ-ਅਲੱਗ ਕੈਟਾਗਰੀ ਦੇ ਗਤਕਾ ਮੁਕਾਬਲਿਆਂ ਵਿੱਚ ਗੋਲਡ ਮੈਡਲ ਜਿੱਤ ਕੇ ਬਟਾਲਾ ਸਮੇਤ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। ਦੱਸ ਦਈਏ, ਇਹਨਾਂ ਜੇਤੂ ਖਿਡਾਰੀਆਂ ਦੇ ਬਟਾਲਾ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਜ਼ਿਲ੍ਹਾ ਗਤਕਾ ਫੈਡਰੇਸ਼ਨ ਦੇ ਪ੍ਰਧਾਨ ਰਵਿੰਦਰ ਮਠਾਰੂ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨਰੇਸ਼ ਗੋਇਲ ਨੇ ਖਿਡਾਰੀਆਂ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਬਟਾਲਾ ਸਮੇਤ ਜ਼ਿਲ੍ਹੇ ਲਈ ਜਿਹੜਾ ਇਹ ਮਾਣ ਵਾਲੀ ਗੱਲ ਹੈ ਕਿ ਜੁਝਾਰੂਆਂ ਦੀ ਖੇਡ ਗੱਤਕਾ ਤੇ ਹੋਏ ਮੁਕਾਬਲੇ ਵਿੱਚ ਬਟਾਲਾ ਦੀਆਂ ਤਿੰਨ ਧੀਆਂ ਤੇ ਇੱਕ ਬੇਟੇ ਨੇ ਬਾਜ਼ੀ ਮਾਰਦੇ ਹੋਏ ਗੋਲਡ ਮੈਡਲ ਆਪਣੀ ਝੋਲੀ ਪਵਾਏ ਨੇ। ਅਤੇ ਉੱਥੇ ਹੀ ਮਾਪਿਆਂ ਅਤੇ ਕੋਚ ਸਮੇਤ ਜੇਤੂ ਖਿਡਾਰਨਾਂ ਦਾ ਕਹਿਣਾ ਸੀ ਕਿ ਉਹ ਉਹਨਾਂ ਨੂੰ ਗੋਲਡ ਮੈਡਲ ਜਿੱਤਣ ਦੀ ਖੁਸ਼ੀ ਹੈ ਤੇ ਮੁਕਾਬਲੇ ਵਿੱਚ ਕਾਫੀ ਮੁਸ਼ਕਲਾਂ ਆਈਆਂ ਸਨ, ਪਰ ਲੇਕਿਨ ਸਾਨੂੰ ਮਿਹਨਤ ਤੇ ਵਿਸ਼ਵਾਸ ਸੀ ਅਤੇ ਅੱਗੇ ਹੋਰ ਮਿਹਨਤ ਅਸੀਂ ਕਰਾਂਗੇ ਤੇ ਹੋਰ ਵੀ ਆਪਣੀ ਖੇਡ ਨੂੰ ਜਿਹੜਾ ਹੈ ਉਹ ਨਿਖਾਰਾਂਗੇ।
ਅੱਠ ਸਾਲ ਹੋ ਗਏ ਮੈਨੂੰ ਗੱਤਕਾ ਸਿੱਖਦਿਆਂ ਨੂੰ ਤੇ ਅੱਜ ਪਹਿ ਮਤਲਬ ਕਿ ਇਸ ਵਾਰ ਮੇਰਾ ਗੋਲਡ ਮੈਡਲ ਆਇਆ ਸੀ ਸਟੇਟ ਦੇ ਵਿੱਚੋਂ, ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ ਕਿ ਪ੍ਰੈਕਟਿਸ ਕੀਤੀ ਸੀਗੀ ਤੇ ਉਹ ਮਿਹਨਤ ਦਾ ਫਲ ਜ਼ਰੂਰ ਮਿਲਿਆ ਸਾਨੂੰ ਸਾਰੇ ਬੱਚਿਆਂ ਨੂੰ।
ਕਈ ਵਾਰੀ ਨਾ ਧੀਆਂ ਸੋਚ ਲੈਂਦੀਆਂ ਨੇ ਕਿ ਸਾਡੇ ਲਾਇਕ ਨਹੀਂ ਗੀ ਇਹ ਗੇਮ ਗੱਤਕਾ, ਪਰ ਤੁਸੀਂ ਫਿਰ ਵੀ ਗੱਤਕਾ ਸਿੱਖਿਆ ਤੇ ਜਿੱਤਿਆ ਵੀ ਹੋ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਇਹਦੀ ਗੱਲ ਨਹੀਂ ਹੈ ਕਿ ਜੇ ਬਾਬਾ ਜੀ ਨੇ ਸਾਨੂੰ ਗੇਮ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਇਹ ਸਿੱਖਣੀ ਜ਼ਰੂਰ ਚਾਹੀਦੀ ਹੈ ਸਾਨੂੰ।
ਕਿੰਨਾ ਕੁ ਕੰਪੀਟੀਸ਼ਨ ਟਫ ਸੀ?
ਹੈਗਾ ਸੀ, ਕਿੰਨੀਆਂ ਸਟੇਟਸ ਆਈਆਂ ਸੀਗੀਆਂ, ਛੱਬੀ ਸਟੇਟ ਆਈਆਂ ਸੀ।
ਜੀ, ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ?
ਟਫ ਸੀਗਾ ਕਿੰਨਾ ਹੀ।
ਉਮੀਦ ਸੀ ਗੋਲਡ ਜਿੱਤਣ ਦੀ?
ਥੋੜੀ ਥੋੜੀ ਹੈਗੀ, ਥੋੜੀ ਥੋੜੀ।
ਹੁਣ ਖੁਸ਼ੀ ਹੋ ਰਹੀ ਹੈ?
ਹਾਂਜੀ, ਪੂਰੀ।
ਟ੍ਰੇਨਿੰਗ ਬੱਚਿਆਂ ਦੇ ਮੈਂ ਬਹੁਤ ਵਧੀਆ ਟ੍ਰੇਨਿੰਗ ਕਰਵਾਈ ਸੀ, ਜੋ ਕਿ ਸਾਡੀ ਕਲਾਸ ਗੁਰੂ ਨਾਨਕ ਨਗਰ ਗੁਰਦੁਆਰਾ ਸਾਹਿਬ ਚੱਲਦੀ ਸੀ ਅਤੇ ਬੱਚਿਆਂ ਨੇ ਮੇਰੇ ਨਾਲ ਸਹਿਯੋਗ ਕੀਤਾ। ਜਿਵੇਂ ਜਿਵੇਂ ਮੈਂ ਇਹਨਾਂ ਨੂੰ ਕਹਿੰਦਾ ਗਿਆ, ਉਵੇਂ ਉਵੇਂ ਟ੍ਰੇਨਿੰਗ ਕਰਦੇ ਰਹੇ ਅਤੇ ਉਹਦਾ ਰਿਜ਼ਲਟ ਤੁਸੀਂ ਜਿਹੜਾ ਸਾਰੇ ਸਾਹਮਣੇ ਵੇਖ ਸਕਦੇ ਹੋ ਵੀ ਜਿਹਦੇ ਵਿੱਚ ਅੱਠਵੀਂ ਸਟੇਟ ਚੈਂਪੀਅਨਸ਼ਿਪ ਦੇ ਵਿੱਚ, ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਬੱਚਿਆਂ ਨੇ ਜਿਹੜਾ ਵਾ ਗੋਲਡ ਜਿੱਤ ਕੇ ਲਿਆਂਦਾ ਅਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਵੀ ਮੈਂ ਇਹਨਾਂ ਨੂੰ ਕਰਵਾਇਆ ਅਤੇ ਇਹਨਾਂ ਨੇ ਵਧੀਆ ਸਿੱਖ ਕੇ ਅਤੇ ਉਹ ਬੱਚਿਆਂ ਨੇ ਉੱਥੇ ਆਪਣਾ ਵਧੀਆ ਰਿਜ਼ਲਟ ਜਿਹੜਾ ਦਿੱਤਾ।
ਤੁਹਾਡੇ ਸਟੂਡੈਂਟਸ ਵਿੱਚ ਜੇ ਲੜਕੀਆਂ ਦੀ ਗੱਲ ਕੀਤੀ ਜਾਵੇ ਤਾਂ ਲੜਕੀਆਂ ਦੀ ਕੀਤੀ ਜਾਵੇ, ਜਲਦੀ ਤੇ ਵਧੀਆ ਤਰੀਕੇ ਨਾਲ ਕੌਣ ਜ਼ਿਆਦਾ ਜ- ਸਿੱਖਦਾ ਗੱਤਕੇ ਨੂੰ?
ਅਤੇ ਜੇ ਦੇਖਿਆ ਜਾਵੇ ਤਾਂ ਬੋਆਇਜ਼ ਵੀ ਵਧੀਆ ਆ, ਪਰ ਲੜਕੀਆਂ ਦਾ ਇਹ ਆ ਵੀ ਉਹ ਛੇਤੀ ਮੈਂਟਲੀ ਕਿਸੇ ਵੀ ਚੀਜ਼ ਨੂੰ ਛੇਤੀ ਕੈਪਚਰ ਕਰਦੀਆਂ ਆ ਅਤੇ ਇਸ ਕਰਕੇ ਉਹਨਾਂ ਦਾ ਜ਼ਿਆਦਾ ਧਿਆਨ ਇਸ ਚੀਜ਼ ਵੱਲ ਹੁੰਦਾ ਆ। ਅਤੇ ਮਿਹਨਤ ਤਾਂ ਲੜਕੀਆਂ 'ਤੇ ਜ਼ਿਆਦਾ ਕਰਨੀ ਪੈਂਦੀ ਹੈ, ਕਿਉਂਕਿ ਉਹ ਫਿਜ਼ੀਕਲੀ ਥੋੜ੍ਹੀਆਂ ਜਿਹੀਆਂ ਵੀ ਕਹਿ ਸਕਦੇ ਆਪਾਂ ਵੀ ਬੱਚਿਆਂ ਮੁੰਡਿਆਂ ਨਾਲੋਂ ਘੱਟ ਹੁੰਦੀਆਂ ਵਾ, ਪਰ ਮੈਂਟਲੀ ਉਹ ਜਿਹੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ।
ਕਿੰਨਾ ਟਾਈਮ ਫਿਰ ਟ੍ਰੇਨਿੰਗ ਕਰਦੇ ਨੇ?
ਇਹ ਸਾਡੀ ਕਲਾਸ ਜਿਹੜੀ ਆ ਡੇਢ ਤੋਂ ਦੋ ਘੰਟੇ ਡੇਲੀ ਜਿਹੜੀ ਸੀਗੀ ਉਹ ਚੱਲਦੀ ਸੀਗੀ, ਤੇ ਬਾਕੀ ਨੈਸ਼ਨਲ ਦੇ ਆਪਾਂ ਜਦੋਂ ਜਾਣਾ ਸੀਗਾ, ਬੱਚਿਆਂ ਦੀ ਇਹਨਾਂ ਦੀ ਚਾਰ ਪੰਜ ਘੰਟੇ ਸਵੇਰੇ ਤੇ ਚਾਰ ਪੰਜ ਘੰਟੇ ਆਪਾਂ ਰੋਜ਼ ਪ੍ਰੈਕਟਿਸ ਕਰਾਉਂਦੇ ਰਹੇ।
ਕਿੰਨੇ ਸਾਲ ਦਾ ਬੱਚਾ ਹੋਵੇ ਤੁਹਾਡੇ ਕੋਲ ਆ ਕੇ ਟ੍ਰੇਨਿੰਗ ਲੈ ਸਕਦਾ?
ਇਹ ਇਸ ਸਾਲ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਦੇ ਨੇ ਜਿਹੜੇ ਵੀ ਪੰਜਾਬ ਗੱਤਕਾ ਨੇ ਇਹ ਫੈਸਲਾ ਲਿਆ ਕਿ ਅੱਠ ਸਾਲ ਦਾ ਬੱਚਾ ਜਿਹੜਾ ਵਾ ਉਹ ਟ੍ਰੇਨਿੰਗ ਲੈ ਸਕਦਾ ਹੈ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇਹ ਬੱਚੇ ਪਹਿਲਾਂ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਕੇ ਆਏ। ਉੱਥੇ ਵੀ ਇਹਨਾਂ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ ਗੱਤਕਾ ਖੇਡ ਦੇ ਵਿੱਚ, ਇਹ ਗੋਲਡ ਮੈਡਲ ਜਿੱਤ ਕੇ ਆਏ। ਇਹਨਾਂ ਦੀ ਚੋਣ ਜਿਹੜੀ ਆ ਉਹ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਲਈ ਹੋਈ। ਇਹ ਅੱਠਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਮਸਤੂਆਣਾ ਸਾਹਿਬ ਦੇ ਵਿੱਚ ਗੱਤਕਾ ਫੈਡਰੇਸ਼ਨ ਆਫ ਇੰਡੀਆ ਤੇ ਪੰਜਾਬ ਗੱਤਕਾ ਐਸੋਸੀਏਸ਼ਨ ਵੱਲੋਂ ਕਰਵਾਈ ਗਈ, ਉਹਦੇ ਵਿੱਚ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਇਹ ਚਾਰ ਖਿਡਾਰੀ, ਜਿਨ੍ਹਾਂ ਦੇ ਵਿੱਚ ਅੰਡਰ ਪੱਚੀ ਸਾਲ ਸੁਮਨਦੀਪ ਕੌਰ, ਅੰਡਰ ਗਿਆਰਾਂ ਸਾਲ ਮਨਪ੍ਰੀਤ ਕੌਰ, ਅੰਡਰ ਚੌਦਾਂ ਸਾਲ ਨਿਮਰਤਪ੍ਰੀਤ ਕੌਰ ਤੇ ਅੰਡਰ ਪੱਚੀ ਸਾਲ ਗੁਰਕੀਰਤ ਸਿੰਘ, ਇਹ ਇਹਨਾਂ ਦੀ ਚੋਣ ਹੋਈ ਸੀ। ਇਹ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦੀ ਟੀਮ ਵਜੋਂ ਉੱਥੇ ਬਹੁਤ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਔਰ ਇਹਨਾਂ ਬੱਚਿਆਂ ਨੇ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ ਚਾਰ ਗੋਲਡ ਮੈਡਲ ਹਾਸਲ ਕੀਤੇ ਨੇ, ਜਿਹੜੇ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।
ਬਹੁਤ ਹੀ ਜਿਹੜੀ ਆ ਖੁਸ਼ ਖੁਸ਼ੀ ਵਾਲੀ ਗੱਲ ਹੈ ਕਿ ਐਡੇ ਛੋਟੇ ਬੱਚੇ, ਮੈਂ ਵੇਖ ਕੇ ਖੁਦ ਹੈਰਾਨ ਹੋ ਗਿਆ ਕਿ ਇਹ ਬੱਚੇ ਗੱਤਕਾ ਖੇਡਦੇ ਕਿੱਦਾਂ ਨੇ। ਉਹ ਦੇਖਣ ਨੂੰ ਤਾਂ ਸਰੀਰੋਂ ਵੀ ਥੋੜੇ ਫਿਜ਼ੀਕਲੀ ਲੱਗਦੇ ਵੀ ਬਈ ਬਹੁਤ ਛੋਟੇ ਛੋਟੇ ਨੇ ਉਮਰ 'ਚ ਵੀ ਔਰ ਬਹੁਤ ਵੀਕ ਨੇ, ਔਰ ਮੈਂ ਇਹਨਾਂ ਦੀ ਬਹਾਦਰੀ ਦੀ ਦਾਦ ਦਿੰਦਾ ਵਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਇਹ ਮੁਕਾਮ ਪ੍ਰਾਪਤ ਕੀਤਾ ਇਹਨਾਂ ਨੇ, ਇਹ ਨੈਸ਼ਨਲ ਜਿੱਤ ਕੇ ਗੋਲਡ ਮੈਡਲ ਆਏ ਨੇ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗੱਤਕਾ ਐਸੋਸੀਏਸ਼ਨ ਨੂੰ ਔਰ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਨੂੰ ਔਰ ਖਾਸ ਕਰ ਮਠਾਰੂ ਜੀ ਨੂੰ ਔਰ ਇਹਨਾਂ ਦੇ ਕੋਚ ਸਾਹਿਬ ਨੂੰ ਵੀ, ਜਿਨ੍ਹਾਂ ਨੇ ਕਿ ਇੰਨੇ ਛੋਟੇ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਕੇ ਇਸ ਮੁਕਾਮ ਤੱਕ ਪਹੁੰਚਾਇਆ। ਧੰਨਵਾਦ ਜੀ।
ਇਹਨਾਂ ਬੇਟੀਆਂ ਦੇ
ਬਹੁਤ ਹੀ ਖੁਸ਼ੀ ਵਾਲੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸਾਡੀਆਂ ਬੱਚੀਆਂ ਮਤਲਬ ਕਿ ਵੀ ਨੈਸ਼ਨਲ ਜਿੱਤ ਕੇ ਆਈਆਂ, ਮਤਲਬ ਕਿ ਵੀ ਗੋਲਡ ਮੈਡਲ ਜੀ। ਤੇ ਅਸੀਂ ਸਾਡੀ ਸੋਚ ਇਹੀ ਹੈ ਕਿ ਮਤਲਬ ਕਿ ਵੀ ਗੁਰੂ ਵਾਲੇ ਪਾਸੇ, ਚੰਗੇ ਪਾਸੇ ਮਤਲਬ ਕਿ ਪਾਈਏ। ਇਹੀ ਚੀਜ਼ ਸੋਚ ਕੇ ਅਸੀਂ ਮਤਲਬ ਕਿ ਵੀ ਗੱਤਕੇ ਵਿੱਚ ਪਾਇਆ, ਮਤਲਬ ਕਿ ਉਹ ਬੱਚੇ ਚੰਗੇ ਪਾਸੇ ਜਾਣ।
ਬਾਕੀ ਮਾਪਿਆਂ ਨੂੰ ਕਹਿਣਾ ਚਾਹੋਗੇ ਜਿਹੜੀਆਂ ਧੀਆਂ ਨੂੰ ਪਿਛਾਂਹ ਰੱਖ ਦਿੰਦੇ ਨੇ?
ਹਾਂਜੀ, ਉਹ ਵੀ ਮਤਲਬ ਕਿ ਵੀ ਗੱਤਕੇ ਦੇ ਵਿੱਚ ਪਾਉਣ, ਮਤਲਬ ਕਿ ਵੀ ਤੇ ਧੀਆਂ ਨੂੰ ਮਤਲਬ ਕਿ ਅੱਗੇ ਲਿਆਉਣ ਮਤਲਬ ਕਿ। ਹਾਂਜੀ।